ਬਚਨ ਮੰਨਣ ਦੀ ਹੈ। ਤੇ ਸਾਨੂੰ ਸਤਿਗੁਰੂ ਰਾਮ ਸਿੰਘ ਦਾ ਹੁਕਮ ਹੈ ਨਾਮਧਾਰੀਆਂ ਨੂੰ ਗੁਰੂ ਕਾ ਬਚਨ ਮੰਨਣ ਦਾ। ਇਸੇ ਤਰ੍ਹਾਂ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਵਿੱਚ ਬੜੇ ਥਾਈਂ ਇਹ ਬਚਨ ਆਉਂਦਾ, ਜਪਜੀ ਸਾਹਿਬ ਵਿੱਚ ਵੀ ਆਉਂਦਾ ਕਿ ਮੰਨੇ ਕੀ ਗਤ ਕਹੀ ਨਾ ਜਾਏ। ਅਤੇ ਇਹ ਵੀ ਲਿਖਿਆ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਆ ਸੋਈ। ਜਿੰਨਾ ਚਿਰ ਗੁਰੂ ਕੇ ਉਪਦੇਸ਼ ਨੂੰ ਪੜ੍ਹ ਕੇ ਸੁਣ ਕੇ ਮੰਨਦੇ ਨਹੀਂ, ਓਨਾ ਚਿਰ ਸਾਡਾ ਭਲਾ ਨਹੀਂ ਹੁੰਦਾ, ਸਾਡਾ ਜੀਵਨ ਉੱਚਾ ਨਹੀਂ ਹੁੰਦਾ। ਇੱਕ ਤੁਕ ਦੇ ਵਿੱਚ ਬਹੁਤ ਪ੍ਰਤੱਖ ਹੈ, ਜਿਹੜੇ ਸਾਡੇ ਗੈਰ ਨਾਮਧਾਰੀ ਵੀਰ ਵੀ ਜਿਸ ਚੀਜ਼ ਨੂੰ ਪੜ੍ਹਦੇ ਨੇ, ਗੁਰ ਬਾਣੀ ਕਹੈ, ਧਿਆਨ ਨਾਲ ਸੁਣਿਓ ਜੀ, ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਬਚਨ ਕਰਦਾ ਤੇ ਸੇਵਕ ਮੰਨਦੇ ਨੇ, ਜੇ ਨਹੀਂ ਮੰਨਦੇ ਤੇ ਫਿਰ ਨਿਸਤਾਰਾ ਨਹੀਂ ਹੁੰਦਾ। ਅੱਜ ਕੱਲ੍ਹ ਨਾਮਧਾਰੀ ਪੰਥ ਵਿੱਚ ਪਾਟਕ ਪੈਣ ਕਰਕੇ ਸਾਡੇ ਗੈਰ ਨਾਮਧਾਰੀ ਭਰਾ ਬੜਾ ਕਟਾਕਸ਼ ਕਰਦੇ ਨੇ, ਬੜੀਆਂ ਚੋਭਾਂ ਲਾਉਂਦੇ ਨੇ। ਵਾਕਿਆ ਗੱਲ ਤੇ ਠੀਕ ਹੈ, ਉਹਨਾਂ ਨੂੰ ਮੌਕਾ ਮਿਲਿਆ। ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਦੇਹਧਾਰੀ ਨੂੰ ਮੰਨਣ ਵਾਲੇ ਸ੍ਰੀ ਗ੍ਰੰਥ ਸਾਹਿਬ ਜੀ ਜਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜੋ ਲਿਖਿਆ ਗੁਰੂ ਕੀ ਬਾਣੀ ਅਨੁਸਾਰ ਦੇਹਧਾਰੀ ਨੂੰ ਮੰਨਦੇ ਹਾਂ। ਸਾਰੀ ਗੁਰੂ ਕੀ ਬਾਣੀ ਵਿੱਚ ਜਿੰਨੀਆਂ ਗੁਰੂ ਦੀਆਂ ਸਿਫਤਾਂ ਨੇ, ਜਿੰਨੀ ਗੁਰੂ ਦੀ ਵਿਆਖਿਆ, ਉਹ ਕੇਵਲ ਤੇ ਕੇਵਲ ਮਨੁੱਖ ਰੂਪ ਵਿੱਚ ਸਤਿਗੁਰੂ ਦੀ ਹੈ। ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ ਅਤੇ ਸੋ ਜੀਵਤ ਜਿਨ ਜੀਵਤ ਜਪਿਆ। ਭੂਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਹੁ। ਦਸਵੇਂ ਪਾਤਸ਼ਾਹ ਹੁਕਮ ਕਰਦੇ ਨੇ, ਜੋ ਜੀ ਹੋਤ ਦੇਤ ਕਛ ਤੋਹੇ ਕਰ ਮਨ ਬਚ ਕਰਮ ਵਿਚਾਰ। ਜੇ ਜਿਉਂਦਾ ਹੁੰਦਾ ਤੇ ਤੈਨੂੰ ਕੁਛ ਦਿੰਦਾ। ਅਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ ਤੇ ਗੁਰੂ ਕੀ ਬਾਣੀ ਦੇ ਵਿੱਚ ਜੋ ਲਿਖਿਆ ਹੈ ਨਾਮਧਾਰੀਏ ਉਸ ਬਾਣੀ ਨੂੰ ਮੰਨਦੇ ਨੇ, ਉਹਨਾਂ ਬਚਨਾਂ ਤੇ ਅਮਲ ਕਰਦੇ ਨੇ। ਤੇ ਉਹਨਾਂ ਦੂਸਰੇ ਭਰਾਵਾਂ ਨੂੰ ਜਿਹੜੇ ਪ੍ਰਚਾਰਕ ਅੱਜ ਸਾਨੂੰ ਚੋਭਾਂ ਲਾਉਂਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਗੁਰੂ ਕੀ ਬਾਣੀ ਵਿੱਚ ਜੋ ਲਿਖਿਆ ਨਾ ਉਹਨੂੰ ਮੰਨੋ। ਬੇਸ਼ੱਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਬਾਕੀ ਦੇ ਬਚਨ ਤੇ ਮੰਨ ਲਓ। ਉੱਥੇ ਲਿਖਿਆ, ਆਪਣਾ ਆਪ ਨਾ ਪਛਾਣੈ ਮੂੜਾ। 549 ਪੰਨੇ ਤੇ ਮਹੱਲਾ ਤੀਜਾ ਵਾਰ ਬਿਹਾਗੜਾ ਵਿੱਚ ਲਿਖਿਆ, ਆਪਣਾ ਆਪ ਨਾ ਪਛਾਣੈ ਮੂੜਾ ਅਵਰਾ ਆਖ ਦੁਖਾਏ। ਜਿਹੜਾ ਦੂਜਿਆਂ ਨੂੰ ਕੁਛ ਆਖ ਕੇ ਦੁਖਾਉਂਦਾ ਹੈ ਨਾ, ਉਹ ਆਪਣਾ ਆਪ ਨਹੀਂ ਪਛਾਣਦਾ ਤੇ ਉਹ ਮੂਰਖ ਹੈ।
ਇਹ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਜਿਹਨੂੰ ਦੂਸਰੇ ਭਰਾ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਨੇ, ਤੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਤੁਕ ਤੇ ਤੁਸੀਂ ਵੀ ਕਿਰਪਾ ਕਰੋ ਤੇ ਅਮਲ ਕਰੋ। ਔਰ ਇਹ ਗੱਲ ਇਹ ਨਹੀਂ ਕਿ ਸਿਰਫ ਗੈਰ ਨਾਮਧਾਰੀਆਂ ਵਾਸਤੇ ਹੈ, ਜੇ ਅਸੀਂ ਵੀ ਕਿਸੇ ਨੂੰ ਚੁੱਭਵੀਂ ਗੱਲ ਕਰਦੇ ਹਾਂ ਤਾਂ ਸਾਡੇ ਤੇ ਵੀ ਲਾਗੂ ਹੁੰਦੀ ਹੈ। ਮੈਂ ਇੱਕ ਹੋਰ ਬੇਨਤੀ ਇਹਦੇ ਨਾਲ ਕਰ ਦੇਵਾਂ, ਅਸੀਂ ਨਾਮਧਾਰੀਏ ਦੇਹਧਾਰੀ ਗੁਰੂ ਯਾਨੀ ਕਿ ਜਿਉਂਦਾ ਮਨੁੱਖ ਰੂਪ ਵਿੱਚ ਸਤਿਗੁਰੂ ਨੂੰ ਮੰਨਦੇ ਹਾਂ, ਤੇ ਉਹ ਸਾਡਾ ਸਤਿਗੁਰੂ ਸਾਨੂੰ ਉਹੀ ਗੱਲ ਦ੍ਰਿੜਾਉਂਦਾ ਜਿਹੜੀ ਕਿ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਵਿੱਚ ਲਿਖੀ ਹੋਈ ਹੈ, ਉਸ ਗੱਲ ਨੂੰ ਪੱਕੀ ਪਕਾਉਂਦਾ ਸਾਨੂੰ। ਇਹ ਕੰਮ ਸਾਡੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਉਹਨਾਂ ਨੇ 1934 ਵਿੱਚ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਪਰਦਾਵਾਂ ਨੂੰ ਇਕੱਠੀਆਂ ਕਰਕੇ ਭੈਣੀ ਸਾਹਿਬ ਵਿੱਚ ਬਿਠਾਇਆ ਤੇ ਉਹਨਾਂ ਨੂੰ ਆਖਿਆ ਆਪਣਾ ਮੰਡਨ ਕਰੋ, ਇਹ ਆਖੋ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਜਾਂ ਅਸੀਂ ਬਾਬਾ ਸ੍ਰੀ ਚੰਦ ਜੀ ਨੂੰ, ਜਿਹਨੂੰ ਵੀ ਮੰਨਦੇ ਹਾਂ ਇਹ ਆਖੋ, ਪਰ ਦੂਸਰੇ ਦਾ ਖੰਡਨ ਨਾ ਕਰੋ। ਇਹ ਨਾ ਆਖੋ ਗੁਰੂ ਗ੍ਰੰਥ ਸਾਹਿਬ ਗੁਰੂ ਨਹੀਂ ਹੋ ਸਕਦਾ, ਇਹ ਨਾ ਆਖੋ ਦੇਹਧਾਰੀ ਗੁਰੂ ਨਹੀਂ ਹੋ ਸਕਦਾ, ਤੁਸੀਂ ਆਖੋ ਅਸੀਂ ਇਹਨੂੰ ਮੰਨਦੇ ਹਾਂ। ਇਹ ਕਿਰਪਾ ਕਿਹਨੇ ਕੀਤੀ? ਸਾਡੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ। ਤੇ ਜੇ ਇਹ ਦੇਹਧਾਰੀ ਗੁਰੂ ਨੂੰ ਮੰਨਣ ਵਾਲਿਆਂ ਨੇ, ਉਹਨਾਂ ਨੇ ਸਾਰੇ ਗੁਰੂ ਨਾਨਕ ਨਾਮ ਲੇਵਾ ਨੂੰ ਇਕੱਠਿਆਂ ਕੀਤੀ। ਅੱਜ ਤੱਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਆਂ ਨੇ ਤੇ ਕਿਸੇ ਨੇ ਸਾਰੇ ਗੁਰੂ ਨਾਨਕ ਨਾਮ ਲੇਵਾ ਨੂੰ ਇਕੱਠਿਆਂ ਨਹੀਂ ਕੀਤਾ। ਫੇਰ ਮੈਂ ਕਹਿੰਦਾ ਦੇਹਧਾਰੀ ਨੂੰ ਮੰਨਣ ਵਾਲਿਆਂ ਨੇ ਗੁਰੂ ਕੇ ਬਚਨਾਂ ਤੇ ਅਮਲ ਕਰਕੇ ਸਾਰਿਆਂ ਨੂੰ ਇਕੱਠਿਆਂ ਕਰਕੇ ਬਿਠਾਇਆ। ਸਤਿਗੁਰੂ ਨਾਨਕ ਦੇਵ ਨੂੰ ਮੰਨਣ ਵਾਲਿਆਂ ਨੂੰ, ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਆਂ ਨੇ ਅੱਜ ਤੱਕ ਕਿਸੇ ਨੇ ਨਾਮਧਾਰੀਆਂ ਨੂੰ ਇਕੱਠਿਆਂ ਕਰਕੇ ਨਹੀਂ ਬਿਠਾਇਆ ਕਿਸੇ ਨੇ। ਉਲਟਾ ਵੱਖਰਿਆਂ ਵੱਖਰਿਆਂ ਪੰਥਾਂ ਨੂੰ ਛੇਕ ਕੇ ਸਿੱਖ ਪੰਥ ਦੀ ਗਿਣਤੀ ਘਟਾਈ ਹੈ। ਤੇ ਸਤਿਗੁਰੂ ਪ੍ਰਤਾਪ ਸਿੰਘ ਨੇ ਸਿਰਫ ਇਕੱਠਿਆਂ ਕਰਕੇ ਨਹੀਂ ਬਿਠਾਇਆ, ਨਾਮਧਾਰੀਆਂ ਦਾ ਗੜ੍ਹ ਹੈੱਡਕੁਆਟਰ ਉੱਥੇ ਭੈਣੀ ਸਾਹਿਬ ਦੇ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਨੂੰ ਆਉਣ ਵਾਲਿਆਂ ਸਿੱਖਾਂ ਨੇ ਆਖਿਆ ਜੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਏਗਾ ਤੇ ਦਸਾਂ ਪਾਤਸ਼ਾਹੀਆਂ ਦੀ ਅਰਦਾਸ ਹੋਏਗੀ। ਸਤਿਗੁਰੂ ਪ੍ਰਤਾਪ ਸਿੰਘ ਨੇ ਹੁਕਮ ਕੀਤਾ ਤੁਸੀਂ ਆਓ ਆਪਾਂ ਇਕੱਠੇ ਹੋ ਜਾਈਏ, ਪ੍ਰਕਾਸ਼ ਵੀ ਕਰਾਂਗੇ, ਤੁਸੀਂ ਦਸਾਂ ਪਾਤਸ਼ਾਹੀਆਂ ਦੀ ਅਰਦਾਸ ਕਰੋ, ਅਸੀਂ ਵਿੱਚ ਸ਼ਾਮਲ ਹੋ ਕੇ ਹੱਥ ਜੋੜ ਕੇ ਸੁਣਾਂਗੇ ਨਾਲ ਤੁਹਾਡੇ। ਇਹ ਸੀ ਸਤਿਗੁਰੂ ਪ੍ਰਤਾਪ ਸਿੰਘ। ਆਖੋ ਧੰਨ ਸਤਿਗੁਰੂ ਪ੍ਰਤਾਪ ਸਿੰਘ। ਸੋ ਇਸ ਕਰਕੇ ਆਪਾਂ ਵੀ ਸਾਰੇ ਇਕੱਠੇ ਹੋਈਏ। ਅਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਹੋਰ ਕਰ ਦੇਵਾਂ। ਮੈਨੂੰ ਕਿਸੇ ਦੇ ਰਾਹੀਂ ਸੁਨੇਹਾ ਮਿਲਿਆ ਸੀ ਕਿ ਮਾਤਾ ਜੀ ਨੇ ਹੁਕਮ ਕੀਤਾ ਤੈਨੂੰ ਜੀਵਨ ਨਗਰ ਦੀ ਜਾਇਦਾਦ ਦੇ ਦਿੰਦੇ ਆ ਸਾਰੀ, ਤੇ ਚੁੱਪ ਕਰਕੇ ਬੈਠ ਜਾਓ। ਮੈਂ ਹੱਥ ਜੋੜ ਕੇ ਮਾਤਾ ਜੀ ਨੂੰ ਬੇਨਤੀ ਕਰਦਾ, ਮੈਨੂੰ ਕੋਈ ਜਾਇਦਾਦ ਨਹੀਂ ਚਾਹੀਦੀ, ਕੋਈ ਪਦਵੀ ਨਹੀਂ ਚਾਹੀਦੀ, ਨਾ ਮੱਥਾ ਟਿਕਾਉਣ ਦੀ ਇੱਛਾ, ਮੈਨੂੰ ਸਿਰਫ ਤੇ ਸਿਰਫ ਪੰਥ ਦੀ ਏਕਤਾ ਚਾਹੀਦੀ ਹੈ ਤੇ ਆਪ ਜੀ ਦਾ ਪਿਆਰ ਤੇ ਕਿਰਪਾ ਚਾਹੀਦੀ ਹੈ, ਕੁਛ ਨਹੀਂ ਚਾਹੀਦਾ। ਇਹ ਮੇਲਾ ਜਲੰਧਰ ਦੇ ਨੇੜੇ ਦਸੂਹੇ ਵਿੱਚ ਹੋਵੇਗਾ।
ਇਹ ਇਹਨਾਂ ਦਿਨਾਂ ਦੇ ਵਿੱਚ ਮੇਲਾ, ਇਹਨਾਂ ਦਿਨਾਂ 'ਚ ਭੈਣੀ ਸਾਹਿਬ ਵੀ ਹੋਲਾ ਹੋ ਰਿਹਾ ਹੈ। ਇਹਨਾਂ ਦਿਨਾਂ ਵਿੱਚ ਹੀ ਮੇਲਾ ਇਸ ਕਰਕੇ ਹੋ ਰਿਹਾ ਕਿ ਜਿਵੇਂ ਇੱਥੇ ਮਾਤਾ ਜੀ ਨੂੰ ਆਉਣ ਦੀ ਬੇਨਤੀ ਕੀਤੀ ਸੀ, ਮਾਤਾ ਜੀ ਨੇ ਨਹੀਂ ਦਰਸ਼ਨ ਦਿੱਤੇ। ਸਾਨੂੰ ਭੈਣੀ ਸਾਹਿਬ ਕਿਸੇ ਨੇ ਨਹੀਂ ਵੜਨ ਦੇਣਾ। ਜਿਹੜੇ ਸਿੱਖ ਏਕਤਾ ਦੀ ਬੇਨਤੀ ਕਰਦੇ ਨੇ, ਉਹਨਾਂ ਤੇ ਗੋਲੀਆਂ ਚੱਲਦੀਆਂ ਨੇ, ਡਾਂਗਾਂ ਪੈਂਦੀਆਂ ਨੇ, ਤੇ ਸੰਗਤ ਕਹਿੰਦੀ ਅਸਾਂ ਕੋਈ ਨਹੀਂ ਜਾਣਾ ਉੱਥੇ। ਪਰ ਅਸੀਂ ਫੇਰ ਵੀ, ਅਸੀਂ ਜਿੱਥੇ ਵੀ ਇਕੱਠੇ ਹੋਣਾ, ਅਸੀਂ ਮਾਤਾ ਜੀ ਨੂੰ ਆਪਣਾ ਸਰਵੋੱਚ ਮੰਨ ਕੇ ਪੂਰਨ ਸਤਿਕਾਰ ਕਰਨਾ ਤੇ ਅਸੀਂ ਏਕਤਾ ਵਾਸਤੇ ਇਕੱਠੇ ਹੋ ਰਹੇ ਹਾਂ ਦਸੂਹੇ ਵਿੱਚ। ਕੋਈ ਮੁਕਾਬਲਾ ਨਹੀਂ, ਬਹੁਤ ਵਧੀਆ ਰਹੇਗਾ। ਜੇ ਮਾਤਾ ਜੀ ਕਿਰਪਾ ਕਰਨ ਮਾਂ ਦੇ ਰੂਪ ਵਿੱਚ, ਠਾਕਰ ਜੀ ਕਿਰਪਾ ਕਰਨ ਸਾਰੇ ਭਰਾਵਾਂ ਦੇ ਰੂਪ ਵਿੱਚ, ਤੇ ਉਹ ਆਗਿਆ ਦੇਣ ਸਾਰਾ ਹੀ ਪੰਥ ਭੈਣੀ ਸਾਹਿਬ ਆਵੇ ਤੇ ਸਾਰਾ ਹੀ ਇਹ ਕੰਮ ਹੀ ਮੁੱਕ ਜਾਵੇ, ਕਿਉਂ ਵੱਖਰੇ ਮੇਲੇ ਹੋਣ? ਜੇ ਮੇਰੀ ਬੇਨਤੀ ਅਜੇ ਸਪਸ਼ਟ ਨਹੀਂ ਹੋਈ, ਕੋਈ ਸੇਵਕ ਇਹ ਮੇਰੀ ਬੇਨਤੀ ਪਹੁੰਚਾ ਦੇਵੇ ਮਾਤਾ ਜੀ ਤੱਕ, ਠਾਕਰ ਉਦੇ ਸਿੰਘ ਜੀ ਤੱਕ। ਗੁਰੂ ਘਰ ਵਿੱਚ ਏਕਤਾ ਚਾਹੀਦੀ ਹੈ। ਅਸੀਂ ਸਾਰੇ ਹੀ ਮੰਨਦੇ ਹਾਂ, ਭੈਣੀ ਸਾਹਿਬ ਨੂੰ ਵੀ ਮੰਨਦੇ ਹਾਂ, ਕੋਈ ਦੂਰ ਨਹੀਂ ਹੋਣਾ ਚਾਹੁੰਦਾ। ਤੇ ਉਹ ਕਿਰਪਾ ਕਰਨ ਤੇ ਵੱਖਰੇ ਮੇਲੇ ਨਾ ਹੋਣ। ਜੇ ਵੱਖਰੇ ਹੀ ਕਰਵਾਉਣੇ ਨੇ ਤੇ ਉੱਥੇ ਆਪ ਆ ਜਾਇਆ ਕਰਨ। ਜੇ ਭੈਣੀ ਸਾਹਿਬ ਮੇਰੇ ਵੜਨ ਤੋਂ ਡਰ ਹੈ, ਹਾਲਾਂਕਿ ਮੈਨੂੰ ਕੋਈ ਪਦਵੀ ਨਹੀਂ ਚਾਹੀਦੀ, ਪਰ ਜੇ ਮੇਰੇ ਭੈਣੀ ਸਾਹਿਬ ਵੜਨ ਤੋਂ ਡਰ ਹੈ ਤੇ ਮਾਤਾ ਜੀ ਬਾਹਰ ਦਰਸ਼ਨ ਦੇ ਦਿਆ ਕਰਨ। ਪਰ ਅਸੀਂ ਸਾਰੇ ਹੀ ਇਹ ਚਾਹੁੰਦੇ ਹਾਂ ਕਿ ਉੱਥੇ ਹੀ ਅਸੀਂ ਚੱਲੀਏ, ਕੋਈ ਵੱਖਰਾ ਕੰਮ ਹੋਵੇ ਹੀ ਨਾ। ਸਾਧ ਸੰਗਤ ਜੀ, ਮੈਂ ਇੱਥੇ ਹੀ ਸਮਾਪਤ ਕਰਦਾ। ਸਤਿ ਸ੍ਰੀ ਅਕਾਲ।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਪਾਤਸ਼ਾਹੀ 12ਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਏ ਤੁਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨਉ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਸ੍ਰੀ ਸਤਿਗੁਰੂ ਬਾਲਕ ਸਿੰਘ ਸਿਮਰਿਏ ਮਾਰਗ ਦੀਆ ਬਤਾਇਆ ਅਕਾਲ ਪੁਰਖ। ਸ੍ਰੀ ਸਤਿਗੁਰੂ ਰਾਮ ਸਿੰਘ ਅੰਤਰਜਾਮੀ ਸਿਮਰਿਏ ਬੱਧੇ ਜਮ ਤੇ ਲਿਏ ਛਡਾਏ। ਜੋਤ ਕਾ ਜਾਮਾ ਸ੍ਰੀ ਸਤਿਗੁਰੂ ਹਰੀ ਸਿੰਘ ਸਿਮਰਿਏ ਟੁੱਟੀ ਸਿੱਖੀ ਲਈ ਮਿਲਾਏ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਅਟਲ ਪ੍ਰਤਾਪੀ ਮਿਹਰਬਾਨ ਅਕਾਲ ਪੁਰਖ, ਜਿਨ੍ਹਾਂ ਕਲਯੁਗ ਵਿੱਚ ਸੁੱਚ ਸੋਧ ਨਾਮ ਬਾਣੀ ਦਾ ਪ੍ਰਵਾਹ ਦੀਆ ਚਲਾਇਆ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਸਭ ਥਾਈਂ ਹੋਏ ਸਹਾਇ। ਪਹਿਰੇ ਦੇ ਮਾਲਕ ਧੰਨ ਸ੍ਰੀ ਸਤਿਗੁਰੂ ਮਾਤਾ ਚੰਦ ਕੌਰ ਜੀ ਸਭ ਥਾਈਂ ਹੋਣਾ ਸਹਾਇ। ਗੁਰਾਂ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਬੇਅੰਤ ਸ਼ਹੀਦਾਂ ਦੀ ਕਮਾਈ ਵੱਲ ਧਿਆਨ ਧਰ ਕੇ ਆਪ ਦਾ ਪਵਿੱਤਰ ਨਾਮ ਚਿਤਾਵੇ ਪਾਤਸ਼ਾਹ। ਅਸੀਂ ਜੀ ਸਦਾ ਭੁੱਲਣਹਾਰ ਹਾਂ, ਆਪ ਬਖਸ਼ਿੰਦ ਪਿਤਾ ਹੋ, ਦਰੋਂ ਘਰੋਂ ਸਿੱਖੀ ਸੀ ਦਾਤ ਬਖਸ਼ੋ। ਬੇਮੁਖ ਹੋ ਕੇ ਨ ਮਰੀਏ ਪਾਤਸ਼ਾਹ, ਧਰਤੀ ਧਰਮ ਦਾ ਮਹਾਮਲੇਛ ਦਾ ਨਾਸ ਕਰੋ, ਬਸੰਤ ਖਾਲਸੇ ਦਾ ਪ੍ਰਕਾਸ਼ ਕਰੋ, ਗਊ ਤੇ ਗਰੀਬ ਦੇ ਕਸ਼ਟ ਦੂਰ ਕਰੋ। ਕੁੱਲ ਸ੍ਰਿਸ਼ਟੀ ਆਪ ਦੇ ਨਾਮ ਜਪੇ, ਕਿਸੇ ਨੂੰ ਕੋਈ ਦੁੱਖ ਨਾ ਹੋਵੇ। ਪਾਤਸ਼ਾਹ ਸਾਡੀ ਪ੍ਰਾਰਥਨਾ ਚਰਨਾਂ ਸਾਡਾ ਕਰਮ ਸਾਡਾ ਧਰਮ ਬਣਿਆ ਰਹੇ। ਦੀਨਾ ਬੰਧੂ ਸਤਿਗੁਰੂ ਰਾਮਦਾਸ ਪਾਤਸ਼ਾਹ ਆਪ ਦੀ ਕਿਰਪਾ ਨਾਲ ਸਾਧ ਸੰਗਤ ਇਕੱਤਰ ਹੋ ਕੇ ਆਪ ਦੇ ਪਵਿੱਤਰ ਨਾਮ ਦਾ ਸਿਮਰਨ ਕੀਤਾ, ਆਪ ਦੇ ਪਾਵਨ ਪਵਿੱਤਰ ਦਰਸ਼ਨਾਂ ਨਿਮਿਤ ਆਪਣੇ ਸਰਗੁਣ ਸਰੂਪ ਦੇ ਦਰਸ਼ਨ ਬਖਸ਼ੋ, ਪ੍ਰਤੀਤ ਦਾ ਦਾਨ ਦਿਓ। ਆਈ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰੋ, ਨਾ ਵਿਸਰੋ ਨਾ ਵਿਸਾਰੋ, ਰੱਖ ਲਿਓ ਬਖਸ਼ ਲਿਓ, ਦੇਹ ਕਰਕੇ ਦਿਓ ਦੀਦਾਰ। ਸ੍ਰੀ ਸਤਿਗੁਰੂ ਰਾਮ ਸਿੰਘ ਨਾਮ ਚੜ੍ਹਦੀ ਕਲਾ, ਆਪ ਜੀ ਦੇ ਭਾਣੇ ਸਰਬੱਤ ਦਾ। ਜੋ ਬੋਲੇ ਸੋ ਨਿਹਾਲ। ਸਤਿ।